ਤੋ ਸੰਤ ਮੇਰੇ ਕਹਿਣ ਦੇ ਨਾਲ ਨਹੀਂ ਬਣੇ ਨਾ, ਫਿਰ ਕਿਵੇਂ ਬਣਿਆ ਜਾਊਗਾ? ਸੰਤ ਦੇ ਆਪ ਕਹਾਵੇ, ਸੰਤ ਦੇ ਆਪ ਕਹਾਵੇ ਤੇ ਸੰਤ ਬਣ ਬਣ ਸਕਦਾ ਹੈ। ਜੇ ਸੰਤ ਆਪ ਨਾ ਨਾ ਕਹਾਵੇ ਤੇ ਸੰਤ ਨਹੀਂ ਬਣ ਸਕਦਾ। ਆਪਾਂ ਗੱਲ ਸਚਿਆਰ ਦੀ ਕਰ ਰਹੇ ਸੀ ਵੀ ਸਚਿਆਰ ਕਿਵੇਂ ਹੋਵੇ। ਧੰਨ ਗੁਰੂ ਨਾਨਕ ਸਾਹਿਬ ਨੇ ਸਵਾਲ ਪੈਦਾ ਕਰ ਦਿੱਤਾ, ਦੂਸਰੇ ਪਾਤਸ਼ਾਹ ਨੇ ਅੱਗੇ ਤੋਰਿਆ, ਤੀਸਰੇ ਪਾਤਸ਼ਾਹ ਨੇ ਇਸੇ ਸ਼ਬਦ ਨੂੰ ਅੱਗੇ ਤੋਰਿਆ। ਤੁਰਦਾ ਤੁਰਦਾ ਤੀਜੇ, ਚੌਥੇ, ਪੰਜਵੇਂ, ਛੇਵੇਂ, ਨੌਵੇਂ ਗੁਰੂ ਤੱਕ ਇਹ ਸ਼ਬਦ ਚਲੇ ਗਿਆ। ਇਹ 'ਚ ਸੁਧਾਰ ਹੁੰਦਾ ਗਿਆ, ਸੁਧਾਰ ਹੁੰਦਾ ਗਿਆ ਸ਼ਬਦ ਵਿੱਚ। ਪਾਤਸ਼ਾਹ ਹਰ ਗੁਰੂ ਨੇ ਆਈ ਵਾਰ ਢੰਗ ਦੱਸਿਆ, ਤਰੀਕੇ ਦੱਸੇ, ਨਵੇਂ ਤੋਂ ਨਵੇਂ ਉਦਾਹਰਨ ਦੇ ਕੇ ਸਮਝਾਇਆ ਵੀ ਸੱਜਣਾ, ਕੂੜ ਦੀ ਪੰਡ ਕੰਧ ਜਿਹੜੀ ਹੈ ਨਾ ਤੇਰੇ ਵਿੱਚ ਤੇ ਪਰਮਾਤਮਾ ਦੇ ਵਿੱਚ ਆ, ਉਹ ਜਿੰਨਾ ਚਿਰ ਟੁੱਟਦੀ ਨਹੀਂ ਓਨਾ ਚਿਰ ਨਾ ਤੇ ਤੈਨੂੰ ਦਰਸ਼ਨ ਹੋਣੇ ਆ। ਅੰਦਰੀ ਬਾਹਰੋਂ ਦਰਸ਼ਨ ਹੋ ਜਾਣਗੇ, ਬਾਹਰੋਂ ਦਰਸ਼ਨ ਹੋ ਜਾਣ, ਅੰਤਰੀ ਵੀ ਦਰਸ਼ਨ ਨਹੀਂ ਹੋਣੇ। ਹੁਣ ਬਾਹਰਲੇ ਦਰਸ਼ਨ ਕੀ ਹੈ ਤੇ ਅੰਦਰ ਅੰਦਰਲੇ ਕੀ ਦਰਸ਼ਨ ਹੈ? ਸਾਡੇ ਇਹਨਾਂ ਸੰਤਾਂ ਨੇ, ਇਹਨਾਂ ਭਗਤਾਂ ਨੇ, ਇਹਨਾਂ ਰੱਬ ਦੇ ਪਿਆਰੇ ਨੇ ਕਹਿਤਾ ਕਿ ਰੱਬ ਸਾਰਿਆਂ ਵਿੱਚ ਹੀ ਵਸਦਾ ਹੈ। ਉਹਨਾਂ ਨੇ ਦੇਖਿਆ ਤਾਂ ਉਹਨਾਂ ਕਹਿਤਾ ਕਿ ਰੱਬ ਸਾਰਿਆਂ ਵਿੱਚ ਵਸਦਾ ਹੈ। ਉਹਨਾਂ ਤੇ ਕਹਿਤਾ, ਉਹਨਾਂ ਨੇ ਮੰਨ ਲਿਆ ਵੀ ਰੱਬ ਸਾਰਿਆਂ ਵਿੱਚ ਵਸਦਾ, ਤੇ ਸਾਰਿਆਂ ਵਿੱਚ ਦੇਖਿਆ ਉਹਨਾਂ ਨੇ। ਅਸੀਂ ਵੀ ਕਹੀ ਜਾ ਰਹੇ ਹਾਂ ਵੀ ਰੱਬ ਸਾਰਿਆਂ ਵਿੱਚ ਵਸਦਾ ਹੈ, ਪਰ ਦੇਖਿਆ ਤਾਂ ਨਹੀਂ ਅਸੀਂ। ਉਹਨਾਂ ਦੇ ਦੇਖ ਕੇ ਕਹੀ ਇਹ ਗੱਲ। ਸੰਤ ਉਹ ਗੱਲ ਕਹਿੰਦਾ ਜਿਹੜਾ ਅੱਖੀਂ ਵੇਖਦਾ ਹੈ। ਸੰਤ ਉਹ ਗੱਲ ਕਹਿੰਦਾ ਹੈ ਜਿਹੜੀ ਉਹਨੇ ਗੱਲ ਅੱਖੀਂ ਦੇਖੀ ਹੋਵੇ। ਅਸੀਂ ਸੁਣੀ ਸੁਣਾਈ ਕਹਿ ਰਹੇ ਹਾਂ ਉਹਨਾਂ ਦੀ ਵੀ ਰੱਬ ਸਾਰਿਆਂ ਵਿੱਚ ਵਸਦਾ ਹੈ, ਵਸਦਾ ਸਭ ਵਿੱਚ ਵਸਦਾ। ਉਹਨਾਂ ਨੇ ਦੇਖਿਆ ਤਾਂ ਉਹਨਾਂ ਨੇ ਕਿਹਾ ਵੀ ਸਾਰਿਆਂ ਵਿੱਚ ਰੱਬ ਵਸਦਾ ਹੈ। ਤੇ ਉਹ ਕੰਧ ਕਿੰਨੀ ਕੁ ਮਜ਼ਬੂਤ ਹੈ, ਕਿੰਨੀ ਕੁ ਚੌੜੀ ਲੰਬੀ ਕੰਧ ਉਹ ਸਾਡੇ ਤੇ ਪਰਮੇਸ਼ਰ ਵਿੱਚ। ਤੇ ਪਾਤਸ਼ਾਹ ਨੇ ਸਾਨੂੰ ਲਿਖ ਕੇ ਦਿੱਤਾ, ਬਕਾਇਦਾ ਸਮਝਾਇਆ, ਕਿਉਂਕਿ ਉਹਨਾਂ ਨੇ ਪਹਿਲਾਂ ਉਹ ਕੰਧ ਦੇਖੀ ਗੁਰੂਆਂ ਨੇ, ਫਿਰ ਉਹ ਕੰਧ ਦਾ ਜ਼ਿਕਰ ਕੀਤਾ। ਤੇ ਉਹ ਕੰਧ ਕਿੰਨੀ ਕੁ ਪਤਲੀ, ਕਿੰਨੀ ਕੁ ਮੋਟੀ ਆ, ਆਪਾਂ ਸਭ ਗੰਢੇ ਨੂੰ, ਪਿਆਜ਼ ਨੂੰ ਜਾਣਦੇ ਹਾਂ।
ਇੱਕ ਪਿਆਜ਼ ਦੀ ਗਿਰੀ ਵਾਲੀ ਛਿਲਕ ਹੁੰਦੀ ਆ, ਇੱਕ ਪਿਆਜ਼ ਦੀ ਖਾਣ ਵਾਲੀ ਗਿਰੀ ਵਾਲੀ ਛਿਲਕ ਹੁੰਦੀ ਆ, ਇੱਕ ਦੂਜੀ ਪਤਲੀ ਜੀ ਪਤਲੀ, ਬਿਲਕੁਲ ਪਤਲੀ ਛਿਲਕ ਹੁੰਦੀ ਹੈ ਉੱਪਰ ਪਰਦੇ ਦੇ। ਗੰਢੇ ਦੇ ਵਿੱਚ ਦੋ ਪਰਤਾਂ ਆ, ਦੋ ਪਰਤਾਂ, ਇੱਕ ਮੋਟੀ ਪਰਤ, ਇੱਕ ਪਤਲੀ ਪਰਤ। ਪਤਲੀ ਪਰਤ ਨੂੰ ਅਸੀਂ ਜਦੋਂ ਵੱਖਰੀ ਕਰਕੇ ਦੇਖਾਂਗੇ ਨਾ, ਉਹਦੇ ਵਿੱਚ ਅਗਲਾ ਪਾਸਾ ਧੁੰਦਲਾ ਦਿਸਦਾ ਏ, ਅਗਲਾ ਪਾਸਾ ਧੁੰਦਲਾ ਦੀਦਾ ਦਿਸ ਜਾਂਦਾ ਏ। ਤੇ ਮੋਟੀ ਛਿੱਲ ਦੇ ਵਿੱਚ ਜੇ ਅਸੀਂ ਦੇਖਣਾ ਜੀ ਤੇ ਕੁਛ ਵੀ ਨਹੀਂ ਦਿਖਦਾ। ਭਾਈ ਕਹਿੰਦੇ ਰੱਬ ਦੇ ਵਿੱਚ, ਖੁਦਾ ਦੇ ਵਿੱਚ ਤੇ ਸਾਡੇ ਵਿੱਚ ਇੰਨਾ ਕੁ ਪਰਦਾ ਆ। ਸੰਤਾਂ ਭਗਤਾਂ ਮਹਾਂਪੁਰਸ਼ਾਂ ਨੇ ਇਹ ਗੱਲ ਕਹਿ ਕਿ ਰੱਬ ਅਸੀਂ ਦੇਖਿਆ, ਰੱਬ ਸਭ ਦੇ ਵਿੱਚ ਵਸਦਾ ਏ, ਤੇ ਸਾਨੂੰ ਇੰਨਾ ਕੁ ਪਤਾ ਲੱਗਿਆ ਵੀ ਰੱਬ ਇਹਨਾਂ ਜੀਵਾਂ ਵਿੱਚ ਵਸਦਾ ਏ, ਪਰ ਧੁੰਦਲਾ ਦਿਸਦਾ ਸਾਨੂੰ। ਉਹ ਧੁੰਦਲਾ ਕਿਵੇਂ? ਉਹ ਧੁੰਦਲਾ ਕਿਵੇਂ ਸਾਨੂੰ ਦਿਸਦਾ ਏ? ਜਦੋਂ ਅਸੀਂ ਆਪਣੇ ਲਾਲਚ ਵੱਲ ਨੂੰ ਖਿੱਚਦੇ ਹਾਂ, ਆਪਣੇ ਲਾਲਚ ਨੂੰ ਖਿੱਚਦੇ ਹਾਂ। ਤੇ ਕਿਉਂ ਖਿੱਚਿਆ ਅਸੀਂ ਆਪਣੇ ਲਾਲਚ ਨੂੰ? ਆਪਣੇ ਪਾਸੇ ਪਾਸੇ ਨੂੰ ਕਿਉਂ ਖਿੱਚਦੇ ਹਾਂ? ਸਾਡੇ ਵਿੱਚ ਅਹੰਕਾਰ ਦੀ ਪਰਤ ਹੈ ਪਿਆਰੋ। ਕੁਝ ਤਾਂ ਹੰਕਾਰ ਕਰਕੇ ਖਿੱਚਦੇ ਹਾਂ ਵੀ ਇਹ ਚੀਜ਼ ਇਹਦੇ ਕੋਲ ਨਹੀਂ ਹੋਣੀ ਚਾਹੀਦੀ, ਚੀਜ਼ ਮੇਰੇ ਕੋਲ ਹੋਣੀ ਚਾਹੀਦੀ ਹੈ। ਸਾਨੂੰ ਤੋਂ ਰੀਝ ਦਿਸੀ, ਉਹਨੂੰ ਅਸੀਂ ਸਾਫ਼ ਨਹੀਂ ਦੇ ਸਕੇ। ਹੰਕਾਰ ਸਾਨੂੰ ਦੀਦਾ ਏ, ਹਰ ਇਨਸਾਨ ਨੂੰ ਦੀਦਾ ਏ, ਧੁੰਦਲਾ ਦੀਦਾ ਏ, ਧੁੰਦਲਾ ਦੀ ਪਤਾ ਨਹੀਂ ਲੱਗਦਾ ਵੀ ਮੇਰੇ ਅੰਦਰ ਹੰਕਾਰ ਹੈ। ਮੋਹ ਸਭ ਨੂੰ ਦੀਦਾ ਹੈ, ਪਰ ਆਪ ਨੂੰ ਪਤਾ ਨਹੀਂ ਲੱਗਦਾ, ਧੁੰਦਲਾ ਦੀਦਾ ਕਿ ਮੋਹ ਵਸ ਬੰਦਾ ਹੋਇਆ ਸਭ ਲੁੱਟ ਖਸੁੱਟ ਕਰਦਾ ਹੈ, ਸਭ ਪਾਪ ਕਰਮ ਕਮਾਉਂਦਾ ਹੈ। ਜਿੰਨਾ ਚਿਰ ਪਾਪ ਬਿਰਤੀ ਆ ਸਾਡੇ ਅੰਦਰ, ਜਿੰਨਾ ਚਿਰ ਸਾਡੇ ਅੰਦਰ ਪਾਪ ਬਿਰਤੀ ਆ, ਓਨਾ ਚਿਰ ਸਾਨੂੰ ਧੁੰਦਲਾ ਤਾਂ ਦਿਸੂਗਾ। ਜਿੱਦਣ ਪਾਪ ਬਿਰਤੀ ਖਤਮ ਹੋ ਜਾਊ ਨਾ, ਬਿਰਤੀ ਦੀ ਗੱਲ ਕਰਦਾ ਮੈਂ, ਬਿਰਤੀ ਉਹ ਚੀਜ਼ ਆ ਸਾਡੇ ਅੰਦਰ ਛੋਟਾ ਜਿਹਾ ਵਿਚਾਰ ਪੈਦਾ ਹੋ ਜਾਣਾ, ਉਹਨੂੰ ਅਸੀਂ ਬਿਰਤੀ ਕਵਾਂਗੇ। ਛੋਟਾ ਜਿਹਾ ਸਾਡੇ ਅੰਦਰ ਪਾਪ ਦਾ ਵਿਚਾਰ ਪੈਦਾ ਹੋਣਾ, ਉਹ ਪੈਦਾ ਹੋਇਆ ਵਿਚਾਰ ਫਿਰ ਵੱਧਦਾ ਹੈ। ਇਹ ਪੈਦਾ ਹੋਇਆ ਮਨ ਤੇ ਵਿਚਾਰ, ਸਰੀਰ ਤੇ ਵਿਚਾਰ, ਸਰੀਰ ਤੇ ਸਰੀਰ ਤੇ ਵਿਚਾਰ ਨਹੀਂ ਪੈਦਾ ਕਰਦਾ, ਵਿਚਾਰ ਤੇ ਮਨ ਪੈਦਾ ਕਰਦਾ ਹੈ।
ਵਿਚਾਰ ਤਾਂ ਮਨ ਪੈਦਾ ਕਰਦਾ ਹੈ। ਉਹ ਮਨ ਨੇ ਜਦੋਂ ਵਿਚਾਰ ਪੈਦਾ ਹੋ ਗਿਆ ਤੇ ਉੱਤੇ ਅਸਰ ਹੋਇਆ ਨਾ ਇਸ ਗੱਲ ਦਾ, ਤੇ ਤਨ ਨੂੰ ਨੇ ਕਿਹਾ ਵੀ ਕਰ ਆਹ ਕੰਮ। ਤਨ ਨੂੰ ਇਹ ਗੱਲ ਕਹਿਤੀ ਮਨ ਨੇ ਵੀ ਕਰ ਆਹ ਕੰਮ। ਕਿਉਂ ਕਿ ਮਨ ਸਾਡੇ ਸਾਰੇ ਸਰੀਰ ਦਾ ਮੁੱਖ ਅੰਗ ਆ। ਅੱਛਾ, ਹੁਣ ਅਸੀਂ ਕਹਾਂਗੇ ਵੀ ਸਾਰੇ ਅੰਗ ਸਾਨੂੰ ਦੀਂਹਦੇ ਆ, ਸਾਰੇ ਅੰਗ ਸਾਨੂੰ ਦੀਂਹਦੇ ਆ, ਤੇ ਮਨ ਕਿੱਥੇ ਬੈਠਾ ਆ ਜਿਹੜਾ ਸਾਨੂੰ ਦੀਂਹਦਾ ਨਹੀਂ? ਤੇ ਸਾਡੇ ਮਹਾਂਪੁਰਸ਼ਾਂ ਨੇ, ਗੁਰੂਆਂ ਪੀਰਾਂ ਨੇ ਕਹਿਤਾ ਵੀ ਮਨ ਸਮਝਣ ਵਾਲੀ ਗੱਲ ਹੈ, ਸਮਝਾਂਗੇ ਤਾਂ ਉਹਨੂੰ ਹੀ ਜਿਹੜੀ ਕੋਈ ਦਿਸਦੀ ਹੋਊਗੀ। ਇੱਕ ਮਿਸਤਰੀ ਨੇ ਟਰੈਕਟਰ ਬਣਾ ਦਿੱਤਾ, ਮਿਸਤਰੀ ਨੇ ਟਰੈਕਟਰ ਬਣਾ ਦਿੱਤਾ, ਟਰੈਕਟਰ ਦੇ ਅੰਦਰ ਗੁਪਤ ਪੁਰਜੇ ਜਿਹੜੇ ਆ ਕੀ ਸਾਨੂੰ ਦੀਂਹਦੇ ਹੋ ਹੈਗੇ ਆ ਨਾ? ਕੀ ਬਾਹਰੋਂ ਸਮਝਿਆ ਸਮਝ ਜਾਣਗੇ? ਬਾਹਰੋਂ ਸਮਝਿਆ ਨਹੀਂ ਸਮਝ ਜਾਣੇ, ਉਹਨੂੰ ਅੰਦਰੋਂ ਸਮਝਾਂਗੇ, ਖੋਲਾਂਗੇ, ਫੇਰ ਸਾਨੂੰ ਸਮਝ ਲੱਗੂਗੀ। ਸਾਡੇ ਇਸੇ ਤਰ੍ਹਾਂ ਸਾਡਾ ਸਰੀਰ ਦੇ ਅੰਦਰ ਉਹ ਢਕਿਆ ਹੋਇਆ ਹੈ। ਤੁਸੀਂ ਸਰੀਰ ਨੂੰ ਸਾਰੇ ਨੂੰ ਪਾੜ ਦਿਓ, ਤੁਹਾਨੂੰ ਲੀਵਰ, ਗੁਰਦੇ, ਛੋਟੀਆਂ ਵੱਡੀਆਂ ਆਂਤਾਂ, ਛੋਟੇ ਵੱਡੇ ਹੱਡ, ਜਿਗਰ ਵਗੈਰਾ ਸਭ ਕੁਝ ਤੁਹਾਨੂੰ ਦਿਖ ਜਾਊਗਾ ਫੁੱਲਣ ਦੇ ਨਾਲ। ਆ ਪੋਸਟ ਮਾਰਟਮ ਕਰਦੇ ਨਾ, ਉਹ ਸਾਰਾ ਕੁਝ ਹੀ ਦੇਖ ਲੈਂਦੇ ਆ, ਦਿਮਾਗ ਤੱਕ ਦੇਖ ਲੈਂਦੇ ਆ ਖੋਲ ਕੇ ਸਾਰਾ ਸਰੀਰ ਨੂੰ। ਉਦੋਂ ਮਨ ਦੇ ਵਿੱਚੋਂ ਨਿਕਲਦਾ ਹੀ ਨਹੀਂ, ਉਦੋਂ ਮਨ ਨੂੰ ਤਾਂ ਉਹਨਾਂ ਕੱਢਿਆ ਹੀ ਨਹੀਂ, ਮਨ ਤੋਂ ਦੇਖਿਆ ਹੀ ਨਹੀਂ ਉਹਨਾਂ ਨੇ। ਜਿਹੜਾ ਸਾਰਾ ਹੀ ਪੁਆੜੇ ਦੀ ਜੜ੍ਹ ਆ, ਜਿੱਥੋਂ ਪਾਪ ਪੈਦਾ ਹੋਏ, ਜਿੱਥੋਂ ਪਾਪਾਂ ਦੇ ਵਿਚਾਰ ਆਰੰਭ ਹੋਈ, ਫਿਰ ਪਾਪ ਅੱਗੇ ਹੋਏ, ਤਨ ਨੇ ਕੀਤੇ, ਕਿਉਂਕਿ ਉਹ ਤਾਂ ਰਾਜਾ ਹੈ ਨਾ, ਉਹ ਤਾਂ ਜੋ ਹੁਕਮ ਕਰੂਗਾ ਤਨ ਨੇ ਤਾਂ ਉਹ ਕਰਦਾ, ਤਨ ਨੂੰ ਤਾਂ ਐਵੇਂ ਸਜ਼ਾ ਮਿਲਦੀ ਆ, ਤਨ ਨੂੰ ਤਾਂ ਇੱਕ ਸਜ਼ਾ ਮਿਲਦੀ ਆ, ਮਿਲਦੀ ਮਨ ਨੂੰ ਵੀ ਸਜ਼ਾ। ਇੱਕ ਤੇ ਆਪਾਂ ਵੀ ਨਾ ਕਹੀਏ ਕਿਸੇ ਦਾ ਬੁਰਾ ਕਰਕੇ ਮਨ ਵੀ ਸੁਖੀ ਨਹੀਂ ਹੁੰਦਾ, ਪਤਾ ਹੁੰਦਾ ਵੀ ਮੈਂ ਬੁਰਾ ਕੀਤਾ ਹੈ। ਮਨ ਕਹਿੰਦਾ ਬੁਰਾ ਕਰ, ਜਦੋਂ ਤਨ ਨੇ ਬੁਰਾ ਕੀਤਾ ਤਾਂ ਉਹਨੂੰ ਪਤਾ ਹੈ ਕਿ ਮੈਂ ਬੁਰਾ ਕੀਤਾ ਹੈ, ਤੇ ਫਿਰ ਮਨ ਨੂੰ ਦੁੱਖ ਕਿਹੜੇ ਮਿਲਣਗੇ?
ਮਨ ਨੂੰ ਦੁੱਖ ਤੁਹਾਨੂੰ ਪਤਾ ਵੀ ਜਿਹੜਾ ਅੰਦਰ ਹੀ ਲੁਕ ਕੇ ਬੈਠਾ ਉਹਨੂੰ ਦੁੱਖ ਕੀ ਮਿਲਣਗੇ? ਉਹਨੂੰ ਦੁੱਖ ਵੀ ਬਹੁਤ ਮਿਲਦੇ ਪਿਆਰਿਓ। ਆਹ ਕਾੜਾ ਸਾੜਾ ਜਿਹੜਾ ਹੈ ਇਹ ਤਨ ਦਾ ਦੁੱਖ ਨਹੀਂ ਹੈ। ਆਹ ਕਾੜਾ ਸਾੜਾ ਜਿਹੜੇ ਸਾਡੇ ਅੰਦਰ ਹੈ ਨਾ, ਈਰਖਾ, ਦਵੈਤ, ਚਿੰਤਾ, ਫਿਕਰ, ਇਹ ਤਨ ਦੇ ਨਹੀਂ ਹੈ, ਇਹ ਸਾਰੇ ਮਨ ਦੇ ਆ। ਇਹਨੂੰ ਵੀ ਦੁੱਖ ਬਹੁਤ ਸਹਾਰਨਾ ਪੈਂਦਾ ਹੈ। ਤਾਂ ਅਸਲ ਮਨ ਦੇ ਸੁੱਖ ਦੀ ਗੱਲ ਕਰਦੇ ਪਾਤਸ਼ਾਹ ਸਾਡੇ ਨਾਲ। ਹਿੰਦੂ ਵੀਰ ਹੈ ਨਾ, ਇਹਨਾਂ ਦੇ ਧਾਰਮਿਕ ਗ੍ਰੰਥ ਜਿਹੜੇ ਉਹਨਾਂ ਵਿੱਚ ਦਸ ਪਾਪ ਲਿਖੇ ਹੋਏ, ਦਸ ਪਾਪ। ਉਹ ਕੁਝ।